ਪੰਜਾਬ ਪ੍ਰਧਾਨ ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ ਪੰਜਾਬ।
ਅੱਜ ਪ੍ਰੈਸ ਕਾਨਫਰੰਸ ਬੁਲਾਈ ਹੈ, ਕੀ ਕਹਿਣਾ ਚਾਹੁੰਦੇ ਆ?
ਅਸੀਂ ਜਿਹੜੀ ਪ੍ਰੈਸ ਬੁਲਾਈ ਅੱਜ ਕਾਨਫਰੰਸ ਕੀਤੀ ਜਾ ਰਹੀ ਆ, ਇਹ ਹੜ੍ਹ ਪੀੜਤ ਜਥੇਬੰਦੀ ਵੱਲੋਂ ਕੀਤੀ ਜਾ ਰਹੀ ਆ, ਜੋ ਕਿ ਕੱਲ ਕੈਬਨਿਟ ਮੰਤਰੀ ਲਾਲਜੀਤ ਸਿੰਘ ਜੀ ਭੁੱਲਰ ਜੋ ਇੱਕ ਕਿਸਾਨਾਂ ਦੇ ਜ਼ਖਮਾਂ ਤੇ ਲੂਣ ਪਾਉਣ ਆਏ ਸੀਗੇ, ਉਹ ਆਪਣੇ ਦੇਖੋ ਬਾਹਰ ਵਾਲੇ ਸਰਪੰਚ ਲੈ ਕੇ ਉੱਥੇ ਪਹੁੰਚੇ ਨੇ, ਹੜ੍ਹ ਪੀੜਤਾਂ ਦੇ ਕਿਸਾਨਾਂ ਦੇ ਕੋਲੇ ਥੋੜੀ ਗਏ ਨੇ। ਉਹ ਤੇ ਇੱਕ ਆਪਣੇ ਬਾਹਰੋਂ ਸਰਪੰਚ ਤੇ ਪ੍ਰਸ਼ਾਸਨ ਜਿਹੜਾ ਆਪਦਾ ਗੁੰਡਾਗਰਦੀ ਵਾਲਾ ਨਾਚ ਦਿਖਾਉਣ ਗਏ ਸੀਗੇ।
ਕੋਈ ਵਿਰੋਧ ਵੀ ਗੱਲ ਕੀਤਾ ਗਿਆ ਉੱਥੇ ਉਹਨਾਂ ਦਾ?
ਬਿਲਕੁਲ ਜੀ, ਵਿਰੋਧ ਕੀਤਾ ਸੀ, ਪਰ ਸਾਨੂੰ ਪਹਿਲਾਂ ਅਸੀਂ ਉਡੀਕਦੇ ਰਹੇ ਦੋ ਘੰਟੇ, ਉਦੋਂ ਆਇਆ ਨਹੀਂ ਜੀ ਉੱਥੇ। ਜਿੱਥੇ ਆਉਣਾ ਸੀ ਉੱਥੇ ਆਏ ਨਹੀਂ ਦੋ ਘੰਟੇ। ਅਸੀਂ ਉਡੀਕ ਉਡੀਕ ਕੇ ਅਸੀਂ ਪਿੰਡਾਂ 'ਚ ਕਿਸਾਨਾਂ ਦੀ ਸਾਰ ਲੈ ਰਹੇ ਸੀ, ਪਰ ਉਹ ਵੜਿਆ ਨਹੀਂ। ਮੈਨੂੰ ਕੱਲ ਪਤਾ ਲੱਗਾ ਉਹ ਕਹਿੰਦਾ ਸੀ ਵੀ ਰੇਤਾ ਦਾ ਖੱਡ ਜਿਹੜੀ ਆ ਚੱਲਣੀ ਚਾਹੀਦੀ ਸੀ, ਇਹਨਾਂ ਚੱਲਣ ਨਹੀਂ ਦਿੱਤੀ ਕਿਸਾਨਾਂ ਨੇ। ਅਸੀਂ ਰੋਕੀ ਸੀ ਖੱਡ, ਜੋ ਸਭਰਾ ਵਿਖੇ ਲੱਗਣੀ ਸੀ, ਅਸੀਂ ਰੋਕੀ ਸੀ ਖੱਡ, ਕਿਉਂਕਿ ਵੱਡੇ ਘਰਾਣਿਆਂ ਨੂੰ ਸਾਡੀਆਂ ਮਾਲਕੀਆਂ ਜ਼ਮੀਨਾਂ ਵਿੱਚ ਰੇਤਾ ਰੇਤਾ ਜਿਹੜੀ ਪਟਾ ਸਕਦੇ ਆ, ਸਾਡੇ ਕਿਸਾਨਾਂ ਨੂੰ ਹੱਕ ਕਿਉਂ ਨਹੀਂ ਦੇ ਸਕਦੇ? ਜੇ ਅਸੀਂ ਇਹਨਾਂ ਨੂੰ ਬਣਾਇਆ ਹੈ, ਇਹਨਾਂ ਦੇ ਹੱਥ 'ਚ ਹੈ, ਇਹਨਾਂ ਦੀ ਪਾਲਿਸੀ ਹੱਥ 'ਚ ਹੈ, ਪੰਜਾਬ ਸਰਕਾਰ ਦੇ ਸਾਰਾ ਕੁਝ ਹੱਥ 'ਚ ਹੈ, ਸਾਨੂੰ ਕਿਉਂ ਨਹੀਂ ਕਹੀ ਬਾਲਟੇ ਦੇ ਨਾਲ ਸਾਡੇ ਮਜ਼ਦੂਰ ਵਿਚਾਰੇ ਜਿਹੜੇ ਅੱਜ ਗਰੀਬ ਮਾਰੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ ਔਰ ਸਾਡੇ ਕਿਸਾਨਾਂ ਨੂੰ ਪੈਸੇ ਮਿਲਣੇ ਸੀ। ਅਸੀਂ ਰੇਤਾ ਥੋੜੀ ਡੱਕਦੇ ਹਾਂ, ਸਾਨੂੰ ਅਧਿਕਾਰ ਚਾਹੀਦਾ ਰੇਤੇ ਦਾ, ਕਿਉਂਕਿ ਸਾਡੀਆਂ ਮਾਲਕੀ ਜ਼ਮੀਨਾਂ ਨੇ।
ਇਸ ਗੱਲ ਦਾ ਲੈ ਕੇ ਜਿਹੜਾ ਤੁਹਾਡੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਜਿਵੇਂ ਜਿਸ ਤਰੀਕੇ ਦੋ ਹਜ਼ਾਰ ਤੇਈ ਦੇ ਵਿੱਚ ਵੀ ਇਹ ਹੜ੍ਹ ਆਏ ਸੀ, ਉਸ ਦਾ ਵੀ ਕੋਈ ਰੋਸ ਹੈ?
ਕੱਲ ਜੀ ਮੈਂ ਇਹਨਾਂ ਬਿਲਕੁਲ ਜੀ, ਹੜ੍ਹ ਆਏ ਸੀ ਦੋ ਹਜ਼ਾਰ ਤੇਈ ਚ, ਅਸੀਂ ਕਿਹਾ ਜੀ ਤੁਸੀਂ ਤੁਹਾਡੀ ਅਸੀਂ ਸਰਕਾਰ ਪੰਜਾਬ ਨੇ ਬਾਨਵੇਂ ਐਮਐਲਏ ਬਣਾਏ ਨੇ, ਤੁਸੀਂ ਮੁਆਵਜ਼ੇ ਦੀ ਗੱਲ ਕਰੀਏ ਤਾਂ ਸਾਨੂੰ ਅਠਾਰਾਂ ਸੌ ਰੁਪਇਆ ਦਿੱਤਾ, ਕਿਤੇ ਸਾਨੂੰ ਬਾਰਾਂ ਹਜ਼ਾਰ ਮਿਲਦਾ ਸੀ ਪਹਿਲਾਂ, ਸਾਨੂੰ ਕਿਉਂ ਨਹੀਂ ਪੈਸੇ ਦਿੱਤੇ ਗਏ? ਕਹਿੰਦਾ ਜੀ ਸੈਂਟਰ ਨੂੰ ਕਹਾਂਗੇ ਅਸੀਂ, ਸੈਂਟਰ ਨੂੰ ਲੱਖ ਰੁਪਇਆ ਦੇਣ ਵਾਸਤੇ। ਜੇ ਸੈਂਟਰ ਨੂੰ ਕਹਿਣਾ ਅਸਤੀਫਾ ਦੇਣ, ਅੱਜ ਪੰਜਾਬ ਸਰਕਾਰ ਅਸਤੀਫਾ ਦੇਵੇ, ਅਸੀਂ ਆਪੇ ਫਿਰ ਦੇਖ ਲਾਂਗੇ ਸੈਂਟਰ ਲਈ ਸੈਂਟਰ ਸਾਨੂੰ ਦਿੰਦਾ ਜਾਂ ਨਹੀਂ ਦਿੰਦਾ। ਇਹ ਤੇ ਪੰਜਾਬ ਦੇ ਵੱਸ ਹੈ, ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਹੜ੍ਹ ਪੀੜਤਾਂ ਦੀ ਬਾਂਹ ਫੜਨੀ। ਅੱਜ ਇੰਨਾ ਵੱਡੇ ਪੱਧਰ ਤੇ ਨੁਕਸਾਨ ਹੋ ਗਿਆ ਹੈ ਫਸਲਾਂ ਦਾ, ਸਾਰੇ ਪੰਜਾਬ ਦੇ ਵਿੱਚ ਜਿੰਨੇ ਜ਼ਿਲ੍ਹੇ ਤਕਰੀਬਨ ਜਿਹੜੀ ਮਾਰ ਝੱਲ ਰਹੇ ਨੇ ਪਾਣੀ ਦੀ, ਔਰ ਫਸਲਾਂ ਬਰਬਾਦ ਹੋ ਗਈਆਂ, ਚਾਰਾ ਖਤਮ ਹੋ ਗਿਆ ਹੈ, ਪਰ ਇਹ ਅੱਥਰੂ ਭੁੰਜਾ ਕੇ ਆਪਣੇ ਗੱਡੀਆਂ ਦੇ ਵਿੱਚ ਲੈ ਕੇ ਕਾਫਲਾ ਘੁੰਮ ਕੇ ਆਪਦੇ ਹਲਕੇ ਚੋਂ ਗਾਂਹ ਗਿਆ, ਕਿਸੇ ਦੀ ਬਾਂਹ ਫੜੀ ਕੋਈ? ਅਸੀਂ ਪੁੱਛਣਾ ਚਾਹੁੰਦੇ ਇਹਨੂੰ।
ਜਿਹੜਾ ਅਠਾਰਾਂ ਸੌ ਰੁਪਇਆ ਕੇਂਦਰ ਸਰਕਾਰ ਵੱਲੋਂ ਕਹਿੰਦੇ ਮੁਆਵਜ਼ਾ ਦਿੱਤਾ ਗਿਆ ਸੀ, ਕੀ ਉਹ ਮਿਲਿਆ ਸੀ?
ਦੇਖੋ ਜੀ, ਉਹਦੀ ਮੈਂ ਤੁਹਾਨੂੰ ਕਾਪੀ ਦੇਣੀ ਚਾਹੁੰਦਾ ਇੱਕ, ਆਹ ਕਾਪੀ ਆ ਮੈਂ ਪੇਸ਼ ਕਰਦਾ ਮੀਡੀਆ ਦੇ ਸਾਹਮਣੇ। ਇਹਦੇ ਹਲਕੇ ਦੇ ਰਾਮ ਸਿੰਘ ਸਰਕਲ ਆ, ਜਿੱਥੇ ਸੱਠ ਲੱਖ ਦਾ ਘਪਲਾ ਹੋਇਆ ਹੈ। ਜਿਹੜੇ ਆ ਕਿਸਾਨ ਬੈਠੇ ਮੇਰੇ ਨਾਲ, ਇਹਨਾਂ ਦਾ ਮੁਆਵਜ਼ਾ ਸੀ ਪਰ ਇਹਨਾਂ ਨੂੰ ਮਿਲਿਆ ਨਹੀਂ। ਅਠਾਰਾਂ ਸੌ ਰੁਪਏ ਦੇ ਵਿੱਚੋਂ ਜਿਹੜਾ ਸੱਠ ਲੱਖ ਦਾ ਇਹਦੇ ਹਲਕੇ ਦੇ ਪਿੰਡ ਦੇ ਵਿੱਚ ਜਿਹੜਾ ਘਪਲਾ ਕੀਤਾ ਗਿਆ, ਉਹਦੀ ਕੋਈ ਇਨਕੁਆਇਰੀ ਨਹੀਂ। ਅਸੀਂ ਇਹਨਾਂ ਨੂੰ ਮੰਗਦੇ ਰਹੇ ਜਿਹੜੀਆਂ ਚਿੱਠੀਆਂ ਪਾ ਕੇ ਆਰਟੀਆਈ ਤਹਿਤ, ਪਰ ਕੋਈ ਜਵਾਬ ਨਹੀਂ ਮਿਲਿਆ, ਕਿਉਂਕਿ ਇਹ ਸਾਰੇ ਮਿਲੀ ਭੁਗਤ ਸੀ ਕਿ ਜਿੰਨੇ ਵੀ ਇਹਨਾਂ ਦੇ ਵੱਡੇ ਨਾਲ ਇਹਦੇ ਤੁਰੇ ਫਿਰਦੇ ਨੇ, ਉਹ ਉਹਨਾਂ ਲੋਕਾਂ ਨੇ ਖਰਾਬਾ ਗਾਂਹ ਪਿਛਾਂਹ ਕੀਤਾ ਸੀ। ਉਹ ਅਠਾਰਾਂ ਸੌ ਨੂੰ ਅੱਜ ਲੋਕ ਰੋ ਰਹੇ ਨੇ।
ਹੁਣ ਮੰਗ ਕੀ ਹੈ ਤੁਹਾਡੀ, ਮੁੱਦਾ ਕੀ ਹੈ?
ਅਸੀਂ ਚਾਹੁੰਦੇ ਹਾਂ ਜੇ ਇੰਨੇ ਹਮਦਰਦੀ ਸਰਕਾਰ ਹੈ, ਜੇ ਇਹਨਾਂ ਕੋਲੇ ਨਹੀਂ ਸਾਡੇ ਕੋਲ ਪੈਸੇ ਦੇ, ਤੁਸੀਂ ਨਹੀਂ ਸਾਡੀ ਹਿਫਾਜ਼ਤ ਕਰਨੀ, ਤੁਸੀਂ ਅਸਤੀਫੇ ਦੇ ਦਿਓ। ਸਰਕਾਰ ਨੂੰ ਕਹੋ ਵੀ ਅਸੀਂ ਸੈਂਟਰ ਨੂੰ ਕਹੋ ਵੀ ਅਸੀਂ ਪੰਜਾਬ ਸਰਕਾਰ ਨਹੀਂ ਚਲਾ ਸਕਦੇ।
ਇਹਨਾਂ ਇਹਨਾਂ ਜਿਹੜੀਆਂ ਵੋਟਾਂ ਲਈਆਂ ਨੇ, ਕਿਸਾਨਾਂ ਦੀਆਂ ਲਈਆਂ ਸੀ ਨਾ, ਕਿਸਾਨਾਂ ਨੇ ਵੱਧ ਚੜ ਕੇ ਵੋਟਾਂ ਪਾਈਆਂ ਸੀ, ਪਰ ਕਿਸਾਨਾਂ ਦੀ ਹੜ੍ਹ ਪੀੜਤਾਂ ਦੀ ਕਿੱਥੇ ਵੀ ਇਹਨਾਂ ਬਾਂਹ ਨਹੀਂ ਫੜੀ।
ਹੁਣ ਤੱਕ ਜਿਹੜਾ ਨੁਕਸਾਨ ਇਹਨਾਂ ਪਿੰਡਾਂ 'ਚ ਹੋਇਆ ਕਿ ਪ੍ਰਸ਼ਾਸਨ ਦਾ ਕੀ ਰੋਲ ਹੈ?
ਪ੍ਰਸ਼ਾਸਨ ਕੱਲ ਵੀ ਨਹੀਂ ਆਇਆ ਜੀ। ਕੱਲ ਕਿਤੇ ਉੱਥੇ ਬੰਨ ਤੇ ਖੁੱਡ ਪਈ, ਉੱਥੇ ਐਸਡੀਐਮ ਹੈ, ਪਹਿਲਾਂ ਤਾਂ ਕਿਸੇ ਗੇੜਾ ਨਹੀਂ ਲਾਇਆ। ਸਾਡੇ ਕਿਸਾਨ ਸਾਰਾ ਕੁਝ ਉਵੇਂ ਪਿਆ, ਸਾਰਾ ਚਾਰਾ ਖਤਮ ਆ, ਫਸਲਾਂ ਡੁੱਬ ਗਈਆਂ, ਕਿਸੇ ਨੇ ਵੀ ਪ੍ਰਸ਼ਾਸਨ ਨੇ, ਅਧਿਕਾਰੀ ਨੇ ਇਹਨਾਂ ਦਾ ਜਾਇਜ਼ਾ ਨਹੀਂ ਲਿਆ। ਅੱਜ ਕੱਲ ਜਿਹੜਾ ਸਾਡਾ ਪ੍ਰੋਗਰਾਮ ਬਣਿਆ ਸੀ ਜਥੇਬੰਦੀ ਦਾ, ਜਿਹਦੇ ਤਹਿਤ ਉਹ ਇੱਥੇ ਗੇੜਾ ਮਾਰਨ ਆਇਆ ਮੰਤਰੀ। ਹੁਣ ਜਿਹੜੀ ਪੰਜਾਬ ਸਰਕਾਰ ਆ ਹਨਾ, ਉਹ ਕਹਿੰਦੀ ਆ ਵੀ ਅਸੀਂ ਸੈਂਟਰ ਕੋਲੇ ਮੰਗ ਕਰਦੇ ਤੁਹਾਡੇ ਲੱਖ ਰੁਪਈਏ ਦੀ। ਸਾਨੂੰ ਸੈਂਟਰ, ਅਸੀਂ ਸੈਂਟਰ ਨੂੰ ਥੋੜੀ ਪੰਜਾਬ ਦਿੱਤੀ ਹੋਈ ਆ, ਪੰਜਾਬ ਤੇ ਇਹਨਾਂ ਦੇ ਹੱਥ 'ਚ ਨਾ ਜਵਾਗਡੋਰ। ਇਹ ਸਾਨੂੰ ਨਹੀਂ ਪਤਾ ਕਿੱਥੋਂ ਦੇਣਾ, ਸਾਨੂੰ ਇਹ ਲੱਖ ਰੁਪਈਆ ਜਾਰੀ ਕਰਨਾ ਅੱਜ ਕਿੱਲੇ ਦਾ। ਜੇ ਸਾਡਾ ਲੱਖ ਦਾ ਝੋਨਾ ਮਰਿਆ ਤੇ ਲੱਖ ਰੁਪਈਆ ਜਾਰੀ ਕਰਨ, ਸਾਡਾ ਤੇ ਅਠਾਹਠ ਸੌ ਰੁਪਈਆ ਖਾ ਗਏ। ਕਿੱਥੇ ਦੇ ਭਗਵੰਤ ਮਾਨ ਜੀ ਕਹਿੰਦੇ ਬੱਕਰੀ ਦੇ ਦੇਵਾਂਗੇ। ਮੇਰੇ ਨਾਲ ਇੱਥੇ ਡਿਬੇਟ ਤੇ ਰਖਾਓ, ਮੁੱਖ ਮੰਤਰੀ ਨਾਲ ਰਖਾਓ ਡਿਬੇਟ, ਜੇ ਇਹਦਾ ਕੋਈ ਮੰਤਰੀ ਕਰਨੀ ਚਾਹੁੰਦਾ ਮੈਂ ਉਹਦੇ ਨਾਲ ਡਿਬੇਟ ਤੇ ਬਹਿਣ ਨੂੰ ਤਿਆਰ ਹਾਂ, ਜਿਹੜਾ ਮਰਜ਼ੀ ਚੈਨਲ ਆ ਜੇ ਵੀ ਕਿੱਥੇ ਇਹਨਾਂ ਮੁਆਵਜ਼ਾ ਦਿੱਤਾ, ਕਿੱਥੇ ਕਿਸਾਨ ਹੜ੍ਹ ਪੀੜਤ ਦੀ ਬਾਂਹ ਫੜੀ ਹੈ। ਇਹ ਸਰਕਾਰ ਦੀ ਜ਼ਮੀਨ ਨਹੀਂ, ਸਾਡੀਆਂ ਮਲਕੀਅਤ ਜ਼ਮੀਨਾਂ। ਅਸੀਂ ਰੇਤਾ ਇਹ ਵੇਚਦੇ ਸੀ, ਅਸੀਂ ਵੇਚਣ ਤੋਂ ਰੋਕਿਆ, ਅਸੀਂ ਖੱਡ ਨਹੀਂ ਲੱਗਣ ਦੇਣੀ। ਇਹਨੂੰ ਮੈਂ ਪੁੱਛਣਾ ਚਾਹਣਾ, ਜੇ ਤੁਸੀਂ ਇੱਥੇ ਖੱਡ ਲਾ ਲਏ, ਕਹਿੰਦਾ ਵੀ ਅਸੀਂ ਪਰਲੀ ਸਾਈਡ ਤੇ ਖੱਡ ਲਾਉਣੀ ਸੀ ਤੇ ਕਿਸਾਨਾਂ ਦਾ ਜਿਹੜਾ ਬੰਨ ਤੋਂ ਦੂਰ ਹੋ ਜਾਣਾ ਸੀ। ਮੈਂ ਪੁੱਛਣਾ ਚਾਹਣਾ, ਬੰਨਾਂ ਦੇ ਅੰਦਰ ਕਿਸਾਨ ਕਿਹੜੇ ਨੇ? ਦੂਜੀ ਸਾਈਡ ਕਿਸਾਨ ਨਹੀਂ ਗਏ, ਉਹ ਵੀ ਸਾਡੇ ਭਰਾ ਨੇ। ਉਹਨਾਂ ਦੀਆਂ ਜ਼ਮੀਨਾਂ ਵਿੱਚ ਪੁੱਟ ਕੇ ਤੁਸੀਂ ਦਰਿਆ ਪਾ ਦੋ, ਇਹ ਤਾਂ ਫਿਰ ਤੁਸੀਂ ਇਹਨੂੰ ਨਹਿਰੀਕਰਨ ਕਰੋ। ਹੁਣ ਕਿੱਥੇ ਦੇ ਸਾਡੇ ਕਿਸਾਨਾਂ ਨੂੰ ਇਹਦਾ ਹੱਕ ਚਾਹੀਦਾ ਰੇਤਾ ਦਾ। ਮੈਂ ਲਾਲਜੀਤ ਭੁੱਲਰ ਜੀ ਨੂੰ ਕਹਿਣਾ, ਰੇਤਾ ਨਹੀਂ ਅਸੀਂ ਤੁਹਾਨੂੰ ਚੱਕਣ ਦੇਣੀ, ਅਸੀਂ ਆਪਣਾ ਹੱਕ ਲੈਣਾ ਹੜ੍ਹ ਪੀੜਤਾਂ ਨੇ। ਜਿਹਦੀ ਜ਼ਮੀਨ ਸਾਡੇ ਕਿਸਾਨ ਦੀ, ਉਹ ਰੇਤਾ ਵੇਚੇਗਾ, ਸਾਡਾ ਮਜ਼ਦੂਰ ਕਹੀ ਟੋਕਰੀ ਦੇ ਨਾਲ ਉਹ ਰੇਤਾ ਭਰੇਗਾ ਤੇ ਆਪਦੇ ਪਰਿਵਾਰ ਦਾ ਗੁਜ਼ਾਰਾ ਕਰੇਗਾ।
ਜਿਹੜੀ ਸੜਕ ਬਣਾਈ ਜਾ ਰਹੀ ਹੈ ਹੁਣ, ਇਹ ਲੱਗਦਾ ਨਹੀਂ ਹੈ ਵੀ ਜਿਹੜਾ ਗਲਤ ਸਮੇਂ ਤੇ ਸੜਕ ਚਾਲੂ ਕੀਤੀ ਗਈ, ਜਿੱਦਾਂ ਮੀਂਹ ਪੈ ਰਹੇ ਆ, ਪਰ, ਅਹ, ਦਰਿਆ 'ਚ ਪਾਣੀ ਆਇਆ ਪਿਆ ਵਾ, ਇਹਦੇ ਵੀ ਕੋਲ ਇਲਾਕੇ ਨੁਕਸਾਨ ਹੋ ਸਕਦਾ?
ਬਿਲਕੁਲ ਜੀ, ਸਰਾਸਰ ਗਲਤ। ਦੇਖੋ ਤੁਸੀਂ ਉਚਾਈ ਨੂੰ ਕੀ ਕਰਨਾ, ਕਦੀ ਅੱਜ ਤੱਕ ਤੁਸੀਂ, ਮੇਰੀ ਉਮਰ ਹੋ ਗਈ ਆ ਸੰਤਾਲੀ ਸਾਲ, ਮੈਂ ਦਾਅਵੇ ਨਾਲ ਕਹਿੰਦਾ ਕਿਤੋਂ ਬੰਨ ਉਛਲਿਆ ਨਹੀਂ। ਬੰਨ ਕਦੇ ਉਛਲ ਕੇ ਨਹੀਂ ਟੁੱਟੇ, ਬੰਨ ਥੱਲਿਓਂ ਸੀਰਾ ਪੈ ਕੇ ਟੁੱਟਦੇ ਨੇ, ਕਿਉਂਕਿ ਥੱਲਿਓਂ ਕੱਚਾ ਹੁੰਦਾ, ਥੱਲਿਓਂ ਉਹਦਾ ਪੱਥਰ ਦੀ ਜਿਹੜੀ ਚਿਣਾਈ ਹੋਣੀ ਸੀ ਉਹ ਤੇ ਕੀਤੀ ਨਹੀਂ। ਇਹ ਤੇ ਇਹਦੇ ਵਿੱਚ ਵੀ ਪੈਸੇ ਦਾ ਘਪਲਾ ਹੋਣਾ। ਜਿਹੜੀ ਚੰਗੀ ਭਲੀ ਸੜਕ ਅੱਜ ਤੋਂ ਪਿਛਲੇ ਸਰਕਾਰਾਂ ਨੇ ਬਣਾਈ ਸੀ, ਇਹੋ ਜਿਹੀ ਸੜਕ ਇਹ ਬਣਾ ਹੀ ਨਹੀਂ ਸਕਦੇ। ਸੜਕ ਬਣੀ ਨੂੰ ਪੁੱਟ ਕੇ ਇਹਨਾਂ ਬੜਾ ਵੱਡਾ ਜਿਹੜਾ ਕੱਚਾ ਬੰਨ ਕਰਤਾ ਹੈ, ਔਰ ਉਚਾਈ ਦਾ ਕੀ ਫਾਇਦਾ, ਇਹਨੂੰ ਨਾਲ ਪੱਥਰ ਲਾ ਦਿੰਦੇ। ਦੂਜੀ ਗੱਲ ਇਹ ਹੈ, ਚੜਾਈ ਕਰਨ ਦੇ ਨਾਲ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ, ਕਈ ਇਹੋ ਜਿਹੇ ਕਿਸਾਨ ਨੇ ਜਿਨ੍ਹਾਂ ਦੀਆਂ ਨੌ ਨੌ ਕਨਾਲਾਂ ਜ਼ਮੀਨ ਵਿੱਚ ਆਈ ਹੋਈ ਹੈ। ਕੋਈ ਸਰਕਾਰ ਨੇ ਪੈਸਾ ਥੋੜੀ ਦਿੱਤਾ ਸਾਨੂੰ। ਠੀਕ ਹੈ, ਅਠਾਨਵੇਂ ਪਰਸੈਂਟ ਬੰਨ ਬਚਦੇ ਨੇ, ਪਰ ਜਿਹੜੇ ਵਿਚਾਰੇ ਉਹ ਵੀ ਤਾਂ ਤੁਹਾਡੇ ਹੀ ਕਿਸਾਨ ਨੇ, ਉਹਨਾਂ ਦਾ ਕੀ ਸੋਚਦੇ ਹੋ?
ਇੱਕ ਜਿਹੜਾ ਸਰਕਾਰ ਨੇ ਜਿਹੜੀ ਦੋ ਹਜ਼ਾਰ ਤੇਈ 'ਚ ਪਾਣੀ ਆਇਆ, ਉਹ ਤੋਂ ਬਾਅਦ ਕਹਿੰਦੇ ਕਿ ਜਿਹੜੀ ਤੁਹਾਡੀ ਫਸਲ ਰੇਤਾ ਪਈ ਉਹ ਚੁੱਕ ਕੇ ਤੁਸੀਂ ਵੇਚ ਦਿਓ, ਉਹਦਾ ਕੋਈ ਫਾਇਦਾ ਹੋਇਆ ਕਿਸਾਨਾਂ ਨੂੰ ਕੋਈ?
ਕਿਹੜਾ ਕਿਹਾ ਜੀ ਉਹਨਾਂ? ਇੱਕ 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 ਦੋ ਦਿਨ ਦੇ ਵਿੱਚ ਕਿਹਾ, ਜਦੋਂ ਪਾਣੀ ਨਹੀਂ ਲੱਥਾ ਕਿਸਾਨਾਂ ਕੋਲੇ ਕਿਹੜਾ ਵੀ ਜੇਸੀਬੀ ਮਸ਼ੀਨਾਂ ਨੇ ਜਿਹੜੇ ਚੱਕ ਲੈਣਗੇ? ਉਹ ਤੇ ਵਿਚਾਰੇ ਮਰੇ ਪਏ ਨੇ ਪਿਛਲੇ ਸੱਤਰ ਸਾਲਾਂ ਤੋਂ, ਉਹਨਾਂ ਦੀ ਫਸਲ ਹੁੰਦੀ ਨਹੀਂ, ਉਹ ਜੇਸੀਬੀਆਂ ਖਰੀਦ ਲੈਣਗੇ? ਉਹ ਤਾਂ ਕਹੀਂ ਟੋਕਰੀ ਨਾਲ ਭਰ ਸਕਦੇ, ਖੁੱਲਾ ਟਾਈਮ ਦੇਣ। ਨਾਲੇ ਚਲੋ ਅਸੀਂ ਸਾਡਾ ਰੁਜ਼ਗਾਰ ਚੱਲੇਗਾ, ਸਾਡੀ ਕਿਹੜਾ ਫਸਲ ਹੁੰਦੀ ਇੱਥੇ? ਸਾਡੀਆਂ ਜ਼ਮੀਨਾਂ ਢਹਿ ਕੇ ਰੇਤੇ ਪੈਂਦੀਆਂ।
ਮੈਂ ਹੜ੍ਹ ਪੀੜਤ ਜਥੇਬੰਦੀ ਦਾ ਜ਼ਿਲ੍ਹਾ ਸਕੱਤਰ ਹਾਂ ਤਰਨਤਾਰਨ ਦਾ ਜੀ।
ਕੀ ਕਹਿਣਾ ਚਾਹੁੰਦੇ ਪ੍ਰੈਸ ਕਾਨਫਰੰਸ ਸੱਦੀ?
ਮੈਂ ਇਹ ਗੱਲ ਕਹਿਣਾ ਵਾਂ ਵੀ ਅਸੀਂ ਸਾਡੇ ਪ੍ਰਧਾਨ ਜੀ ਦਿਨ ਰਾਤ ਜੁੱਤੀ ਨਹੀਂ ਪਾਉਂਦੇ ਜੀ। ਪਿਛਲੇ ਬੰਨਾਂ ਤੋਂ ਲੈ ਕੇ ਹਰੀਕਿਆਂ ਤੋਂ ਪਿਛਲਿਆਂ ਨੂੰ ਬਚਾਉਂਦੇ ਆ ਛੇਤੀ ਲਾ ਕੇ ਅੱਗੇ ਜਾ ਕੇ ਹੁਸੈਨੀ ਵਾਲਾ ਤੱਕ ਡੀਸੀ ਨਾਲ, ਐਸਐਸਪੀ ਨਾਲ, ਮਾਈਨਿੰਗ ਡਿਪਾਰਟਮੈਂਟ ਦੇ ਨਾਲ ਦਿਨ ਰਾਤ ਆਰਗੂ ਕਰਕੇ, ਰਾਏ ਕਰਕੇ ਤੇ ਇਲਾਕੇ ਸਾਰੇ ਨੂੰ ਬਚਾਉਂਦੇ ਆ ਦਿਨ ਰਾਤ। ਮੇਰੀ ਇਹ ਬੇਨਤੀ ਆ ਕਿ ਹੁਣ ਜਿਹੜਾ ਕੁਝ ਕੀਤਾ ਜਾਵੇ, ਇਹ ਸਾਨੂੰ ਜਿਹੜੀ ਯੂਨੀਅਨ ਗਵਰਨਮੈਂਟ ਨੇ ਇੱਕ ਚਿੱਠੀ ਕੱਢੀ ਆ, ਮਤਲਬ ਜਿਹੜੀ ਕਿਤੇ ਇਸ ਟਾਈਮ ਤੇ ਬਹੁਤ ਵੱਡੀ ਬਿਪਤਾ ਪੈਂਦੀ ਹੈ ਦਰਿਆਵਾਂ ਵਿੱਚ, ਜਿਹੜਾ ਉਸ ਲੈਵਲ ਤੇ ਸਰਕਾਰ ਨੇ ਇੱਕ ਸਕੀਮ ਕੱਢੀ ਆ, ਲੱਖਾਂ ਰੁਪਏ ਕਿਸਾਨਾਂ ਨੂੰ ਦਿੱਤੇ ਜਾਣ। ਹੁਣ ਮੌਕਾ ਇਹ ਪਿਛਲੀ ਵਾਰ ਵੀ ਕੋਈ ਨਹੀਂ ਮਿਲਿਆ ਜੀ। ਸਟੇਟ ਗਵਰਨਮੈਂਟ ਨੇ ਆਪਣੇ ਹਿੱਸੇ ਦਾ ਅਠਾਹਠ ਸੌ ਰੁਪਇਆ ਵੀ ਨਹੀਂ ਪੇ ਕੀਤਾ, ਯੂਨੀਅਨ ਗਵਰਨਮੈਂਟ ਨੇ ਕੀਤਾ ਵਾ। ਫਿਰ ਸੈਕੰਡਲੀ ਗੱਲ ਜਿਹੜੀ ਹੈ, ਗੱਲਾਂ ਬਾਤਾਂ ਨਾ ਹੁਣ ਚਾਰਾ ਦੇ ਕੇ ਆਓਗੇ, ਇਹਦੇ ਵਾਸਤੇ ਕੋਈ ਪਰਮਾਨੈਂਟ ਹੱਲ ਲੱਭਣਾ ਪੈਣਾ ਜੀ। ਇਸ ਦਰਿਆ ਨੂੰ ਇੱਕ ਪ੍ਰੋਪਰ ਵੇ ਦਾ ਇੱਕ ਨਹਿਰ ਦਾ ਰੂਪ ਦਿੱਤਾ ਜਾਵੇ, ਉਹਦੇ ਪੈਸੇ ਲੋਕਾਂ ਨੂੰ ਪੇ ਕੀਤੇ ਜਾਣ ਤਾਂ ਕਿ ਘੜੀ ਮੁੜੀ ਇਹ ਘਟਨਾਵਾਂ ਜਿਹੜੀਆਂ ਨਾ ਵਾਪਰਨ। ਜਿਨ੍ਹਾਂ ਲੋਕਾਂ ਦਾ ਨੁਕਸਾਨ ਹੋ ਗਿਆ ਵਾ, ਲੋਕਾਂ ਨੇ ਟਰੈਕਟਰ ਬੜੀ ਮੁਸ਼ਕਲ ਨਾਲ ਕੱਢਿਆ, ਜੀ ਬੜੀ ਮੁਸ਼ਕਲ ਨਾਲ ਬਚਾਇਆ, ਉਹਨਾਂ ਨੂੰ ਨਿਰਵਾਹ ਵਾਸਤੇ ਸਾਰੇ ਇੰਤਜ਼ਾਮ ਤੇ ਪ੍ਰਬੰਧ ਕੀਤੇ ਜਾਣ ਜੀ।
ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਗਏ?
ਮੈਂ ਤਾਂ ਕੋਈ ਹਾਲੇ ਤੱਕ ਦੇਖਿਆ ਨਹੀਂ ਜੀ ਕਿ ਕਿਸੇ ਨੂੰ ਸ਼ੈਲਟਰ। ਕਿਸੇ ਅੱਗੇ ਹੁੰਦਾ ਸੀ, ਕਿਸੇ ਸਕੂਲਾਂ ਵਿੱਚ ਆਰਜੀ ਪ੍ਰਬੰਧ ਕਰ ਦਿੱਤੇ ਜਾਂਦੇ ਸੀ, ਉੱਥੇ ਮੈਡੀਕਲ ਆਫੀਸਰ ਅਰੇਂਜ ਕਰ ਦਿੱਤਾ ਜਾਂਦਾ ਸੀ, ਉੱਥੇ ਲੰਗਰ ਲਾ ਦਿੱਤੇ ਜਾਂਦੇ ਸੀ, ਉਹਨਾਂ ਵਾਸਤੇ ਪਸ਼ੂਆਂ ਵਾਸਤੇ ਚਾਰਾ ਤੇ ਉਹਨਾਂ ਦੇ ਸਹਾਇਕ ਜਿਹੜੇ ਆ ਕੋਈ ਕੈਂਪ ਲਾਏ ਜਾਂਦੇ ਸੀ, ਉਹਨਾਂ ਦੇ ਟੇਬਲ ਲਾਏ ਜਾਂਦੇ ਸੀ। ਹੁਣ ਤਾਂ ਮੈਂ ਕੋਈ ਵੇਖਿਆ ਨਹੀਂ ਜੀ। It means ਕਿ ਹਾਲੇ ਤੱਕ ਕੋਈ ਕੋਈ ਪੁਖਤਾ ਪ੍ਰਬੰਧ ਨਹੀਂ ਹੈਗਾ ਜੀ।
ਭਰਾ ਲੱਗੇ ਜਿਹੜਾ ਪਾੜ ਪਿਆ ਵਾ, ਜੇ ਸੰਪਰਦਾਇਆਂ ਜਾਂ ਲੋਕ ਹਿੰਮਤ ਨਾ ਕਰਦੇ ਕਿੰਨਾ ਕੁ ਨੁਕਸਾਨ ਹੋਣਾ ਹੈਗਾ?
ਜੀ। ਨੁਕਸਾਨ ਤੇ ਅੱਗੇ ਨਾਲੋਂ ਵੀ ਜ਼ਿਆਦਾ ਹੋਣਾ ਸੀ ਜੀ। ਕਿਉਂ ਨਾ ਕਰਦੇ ਜੀ? ਇਹ ਕਿ ਇੱਕ ਹਕੀ ਹਕੀਕਤ ਆ, ਸੰਤ ਮਹਾਤਮਾ ਚੰਗੇ ਲੋਕ ਜੇ ਕਿਸੇ ਨੂੰ ਵਿਪਤਾ ਪਾਉਂਦੀ ਹੈ ਤੇ ਉਹਨੂੰ ਆਪਣੇ ਸਿਰ ਤੇ ਲੈਂਦੇ ਆ, ਪਰ ਸਰਕਾਰ ਨਹੀਂ ਲੈਂਦੀ ਜੀ। ਜੇ ਬਾਵੇ ਨਾ ਹੁੰਦੇ ਤੇ ਅੱਜ ਦੀ ਜਿਹੜੀ ਤੁਸੀਂ ਵੇਖ ਰਹੇ ਜੋ ਮਤਲਬ ਇੱਥੇ ਸਮਾਜਿਕ ਤੇ ਭੂਗੋਲਿਕ ਸਥਿਤੀ ਬਿਲਕੁਲ ਹੋਰ ਹੋਣੀ ਸੀ ਜੀ।
ਲਾਲਜੀਤ ਭੁੱਲਰ ਆਏ ਸੀ, ਉਹ ਕਹਿੰਦੇ ਕਿ ਅਸੀਂ ਸਾਰਾ ਪ੍ਰਬੰਧ ਕੀਤੇ ਹੈ, ਡੀਸੀ ਐਸਐਸਪੀ ਨੂੰ ਕਿਹਾ ਹੋਇਆ ਜੀ।
ਇਹ ਜੀ ਮੈਂ ਤਾਂ ਬੇਸਿਕਲੀ ਤੇ ਕੋਈ ਦੇਖਿਆ ਨਹੀਂ ਜੀ। ਅੱਗੇ ਕੋਟ ਬੁੱਢਾ ਮੇਰਾ ਪਿੰਡ ਹੈ ਜੀ, ਉੱਥੇ ਇੱਕ ਕੈਂਪ ਹੁੰਦਾ ਸੀ, ਆਰਗੀ ਸਕੂਲ ਹੁੰਦਾ ਸੀ, ਸਕੂਲ 'ਚ ਪ੍ਰਬੰਧ ਹੁੰਦੇ, ਮੈਂ ਤੇ ਕੋਈ ਉੱਥੇ ਵੇਖਿਆ ਨਹੀਂ ਅੱਜ ਤੱਕ ਜੀ। ਅੱਜ ਅਪ ਟਿਲ ਟੂਡੇ ਕੋਈ ਨਹੀਂ ਹੈਗਾ ਜੀ, ਤੁਸੀਂ ਜਾ ਕੇ ਵੇਖ ਸਕਦੇ ਜੀ।
ਹੁਣ ਤੱਕ ਕਿੰਨੀ ਅਹ ਕਿੰਨੀ ਜਿਹੜੀ ਜ਼ਮੀਨ ਜਿਹੜੀ ਪ੍ਰਭਾਵਿਤ ਹੋਈ ਹੜ੍ਹ ਪਾਣੀ?
ਤਕਰੀਬਨ ਤਕਰੀਬਨ ਮੇਰੇ ਇਲਾਕੇ ਦੇ ਵਿੱਚ ਤਾਂ ਦੋ ਹਜ਼ਾਰ ਤੋਂ ਢਾਈ ਹਜ਼ਾਰ ਕਿੱਲਾ ਤੱਕ ਪ੍ਰਭਾਵਿਤ ਹੋਇਆ ਵਾ। ਬਾਕੀ ਸਰਵੇ ਪ੍ਰਧਾਨ ਜੀ ਨੇ ਅੱਗੇ ਪਿੱਛੇ ਕੀਤਾ ਜਾਂ ਪਿੱਛੇ ਕੀਤਾ, ਮੈਂ ਤੇ ਆਪਣੇ ਇਲਾਕੇ ਤੇ ਮਤਲਬ ਹਰੀਕੇ ਹੈੱਡ ਤੋਂ ਲੈ ਕੇ ਕੋਟ ਬੁੱਢੇ ਤੱਕ ਤਕਰੀਬਨ ਤਕਰੀਬਨ ਇੰਨਾ ਐਕਸਪੈਕਟ ਕਰਦਾ ਜੀ।
ਕੋਈ ਮਾਲ ਡੰਗਰ ਕੱਢਣ ਵਿੱਚ ਪ੍ਰਸ਼ਾਸਨ ਨੇ ਕੋਈ ਸਹਾਇਤਾ ਕੀਤੀ ਕਿ ਇਹ ਸਮਾਂ?
ਮੇਰੇ ਖਿਆਲ ਨਹੀਂ ਕੀਤੀ ਜੀ, ਲੋਕਾਂ ਨੇ ਪਬਲਿਕ ਤੌਰ ਤੇ ਕੀਤੀ ਜਾਂ ਬਾਬਿਆਂ ਨੇ ਕੀਤੀ ਹੈ ਜੀ।
ਮੇਰਾ ਨਾਮ ਜੀ ਗੁਰਜੀਤ ਸਿੰਘ, ਜ਼ੋਨ ਪ੍ਰਧਾਨ ਕੋਟ ਬੁੱਢਾ, ਹੜ੍ਹ ਪੀੜਤ ਕਿਸਾਨ ਸੰਘਰਸ਼ ਕਮੇਟੀ।
ਕੀ ਕਹਿਣਾ ਚਾਹੁੰਦੇ ਆ? ਪ੍ਰੈਸ ਕਾਨਫਰੰਸ ਬੁਲਾਈ ਹੈ, ਕੀ ਮੁੱਦਾ ਹੈਗਾ?
ਮੁੱਦਾ ਜੀ ਇਹ ਸਾਡਾ ਜਿਹੜੀ ਕੱਲ ਸਭਰਾਵਾਂ ਤੋਂ ਬੰਨ੍ਹ ਨੂੰ ਢਾਹ ਲੱਗੀ ਆ, ਖਾਰ ਪੈਣ ਡਈ ਆ, ਤੇ ਸਾਡੇ ਮੌਕੇ ਦੇ ਮੰਤਰੀ, ਕੈਬਨਿਟ ਮੰਤਰੀ ਲਾਲਜੀਤ ਭੁੱਲਰ ਕੱਲ ਦੌਰਾ ਕੀਤਾ ਇੱਧਰਲੇ ਏਰੀਏ ਦਾ। ਅੱਜ ਤੋਂ ਦਸ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ ਪੱਤਰਕਾਰ ਵੀਰਾਂ ਦੇ ਜ਼ਰੀਏ ਵੀ ਸਾਡਾ ਬਹੁਤ ਮੰਦੇ ਹਾਲ ਆ, ਤੇ ਲਾਲਜੀਤ ਭੁੱਲਰ ਸਾਹਿਬ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕੀਤੀ ਵੀ ਆਣ ਕੇ ਸਾਡੀ ਸਾਰ ਲਈ ਜਾਵੇ। ਉਹ ਗੱਲ ਬਣੀ ਜੀ, ਅੱਜ ਤੋਂ ਕੋਈ ਦਸ ਦਿਨ ਪਹਿਲਾਂ ਜਿਹੜੀ ਅਸੀਂ ਵੀਡੀਓ ਪਾਈ, ਉਹ ਅੱਜ ਕੰਮ ਬਣ ਗਿਆ। ਉਹ ਜਿਹੜਾ ਬੰਨ ਨੂੰ ਢਾਹ ਲੱਗਣ ਕਾਰਨ ਬੰਨ ਟੁੱਟ ਚੱਲਿਆ, ਵੀਹ ਤੋਂ ਪੱਚੀ ਪਿੰਡ ਅੱਗੇ ਪ੍ਰਭਾਵਿਤ ਹੋਏ ਆ, ਤੇ ਬੰਨ ਕੱਲ ਟੁੱਟ ਜਾਂਦਾ ਤੇ ਵੀਹ ਤੋਂ ਪੱਚੀ ਪਿੰਡ ਫਿਰ ਪ੍ਰਭਾਵਿਤ ਹੋਣੇ ਸੀ। ਅਸੀਂ ਸਰਕਾਰ ਨੂੰ ਇਹਨੂੰ ਬੇਨਤੀ ਪਹਿਲਾਂ ਵੀ ਕਰ ਚੁੱਕੇ ਤੇਈ ਚ ਵੀ, ਨਾਲ ਨਾਲ ਪੱਥਰ ਦੀ ਕੰਧ ਕਰਕੇ ਇਸ ਬੰਨ ਨੂੰ ਮਜ਼ਬੂਤ ਕੀਤਾ ਜਾਵੇ। ਤੇ ਸਾਡੇ ਕੈਬਨਿਟ ਮੰਤਰੀ ਸਾਹਿਬ ਕਹਿੰਦੇ ਆ ਸਾਡੇ ਜ਼ਿਮੀਂਦਾਰਾਂ ਤੇ ਉਲਟਾ ਵਿਰੋਧ ਕਰਨ ਦੇ, ਸਾਡੇ ਜ਼ਿਮੀਂਦਾਰਾਂ ਦਾ ਗੁਨਾਹ ਕੱਢਣ ਦੇ ਇਸ ਚੀਜ਼ ਦੇ ਵਿੱਚ ਵੀ ਤੁਸੀਂ ਖੱਡ ਕਿਉਂ ਨਹੀਂ ਚੱਲਣ ਦਿੱਤੀ, ਮੈਂ ਨਹੀਂ ਖੱਡ ਕਿਉਂ ਨਹੀਂ ਚੱਲਣ ਦਿੱਤੀ। ਵੇਖੋ ਜੀ, ਜੇ ਸਾਡੇ ਇੱਧਰਲੇ ਲੋਕ ਆ ਸਭਰਾਵਾਂ ਏਰੀਆ ਦੇ, ਜੇ ਇੱਧਰ ਖੱਡ ਲੱਗ ਜਾਂਦੀ ਇਹ ਇੱਧਰਲੇ ਲੋਕ ਮਰ ਜਾਣੇ ਸੀ, ਜੇ ਪਰਲੇ ਪਾਸੇ ਖੱਡ ਲੱਗਦੀ ਤੇ ਪਰਲੇ ਸਾਡੇ ਵੀਰ ਤਬਾਹ ਹੋ ਜਾਣੇ ਸੀ। ਵੇਖੋ ਜੀ, ਇਹ ਸਾਡੇ ਹੀ ਕੀ ਕਹਿੰਦੇ ਹੁੰਦੇ ਉਹ ਕਹਾਵਤ ਦੇ ਵਿੱਚ ਸਾਡਾ ਹੀ ਸਿਰ ਤੇ ਸਾਡੀਆਂ ਜੁੱਤੀਆਂ ਸਾਡੇ ਸਿਰ 'ਚ ਹੀ ਮਾਰਨਾ ਚਾਹੁੰਦੇ ਵੀ ਖੱਡ ਨਹੀਂ ਤੁਸੀਂ ਮਨਜ਼ੂਰ ਹੋਣ ਦਿੱਤੀ। ਅਸੀਂ ਖੱਡ ਨਾ ਅੱਜ ਨਾ ਕੱਲ, ਅਸੀਂ ਸਾਡੀ ਜਥੇਬੰਦੀ ਵੱਲੋਂ ਇਹ ਚੈਲੰਜ ਆ ਵੀ ਅੱਜ ਚਾ ਕੱਲ ਅਸੀਂ ਕੋਈ ਵੀ ਇੱਥੇ ਦਿੱਲੀ ਦਾ ਵਸਿੰਦਾ ਜਾਂ ਚੰਡੀਗੜ੍ਹੋਂ ਕੋਈ ਆਣ ਕੇ ਬਾਹਰੋਂ, ਅਸੀਂ ਕਿਸੇ ਦੀ ਖੱਡ ਨਹੀਂ ਚੱਲਣ ਦੇਵਾਂਗੇ। ਜਿਹੜਾ ਰੇਤਾ ਦਾ ਅਧਿਕਾਰ ਆ ਕਹੀ ਟੋਕਰੀ ਨਾਲ ਸਾਡੇ ਜ਼ਿਮੀਂਦਾਰਾਂ ਨੂੰ ਦਿੱਤਾ ਜਾਵੇ, ਕਿਉਂਕਿ ਜਿਹੜਾ ਅਸੀਂ ਦਰਿਆਵਾਂ ਦੀ ਸਾਫ਼ ਸਫਾਈ ਕਰਕੇ ਦਰਿਆਵਾਂ ਦਾ ਵਹਿਣ ਸੁਚੱਜੇ ਢੰਗ ਨਾਲ ਬਣਾ ਸਕੀਏ। ਬਾਕੀ ਜਿਹੜੀ ਗੱਲ ਕੈਬਨਿਟ ਮੰਤਰੀ ਕਹਿ ਰਹੇ ਆ ਵੀ ਜੇ ਅਸੀਂ ਖੱਡ ਚਾਲੂ ਕਰ ਲੈਂਦੇ ਤੇ ਖੱਡ ਚੋਂ ਪ੍ਰੋਫਿਟ ਲੈ ਕੇ ਤੇ ਅਸੀਂ ਤੁਹਾਡੇ ਬੰਨ੍ਹ ਦੇ ਨਾਲ ਨਾਲ ਕੰਧ ਕਰ ਦਿੰਦੇ, ਕਿਉਂ ਤੁਹਾਡੀ ਪੰਜਾਬ ਸਰਕਾਰ ਕੋਲੋਂ ਪੈਸੇ ਖਤਮ ਹੋ ਗਏ? ਅਸੀਂ ਕੈਬਨਿਟ ਮੰਤਰੀ ਸਾਹਿਬ ਨੂੰ, ਸਰਦਾਰ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ ਵੀ ਆਪਣੀ ਪੰਜਾਬ ਸਰਕਾਰ ਕੋਲੋਂ ਖਜ਼ਾਨਾ ਕਿੱਧਰ ਗਿਆ? ਜਦੋਂ ਅਕਾਲੀ ਸਰਕਾਰ ਸੀ ਚਾਹੇ ਕਾਂਗਰਸ ਸਰਕਾਰ ਸੀ, ਤੁਸੀਂ ਦੋਸ਼ ਲਾਉਂਦੇ ਹੋ ਵੀ ਇਹਨਾਂ ਦਾ ਖਜ਼ਾਨਾ ਖਾਲੀ ਕਿਵੇਂ ਹੋ ਜਾਂਦਾ ਵਾ, ਤੇ ਤੁਹਾਡੇ ਖਜ਼ਾਨੇ ਨੂੰ ਕੀ ਹੋ ਗਿਆ? ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ ਆ, ਸੈਂਟਰ ਗਵਰਨਮੈਂਟ ਨੇ ਸਾਨੂੰ ਅਠਾਹਠ ਸੌ ਰੁਪਈਆ ਦਿੱਤਾ ਤੇ ਪੰਜਾਬ ਸਰਕਾਰ ਨੇ ਕੀ ਦਿੱਤਾ? ਪੱਲਾ ਝਾੜ ਕੇ ਸਾਨੂੰ ਵਿਖਾਇਆ। ਅੱਜ ਸਰਦਾਰ ਲਾਲਜੀਤ ਸਿੰਘ ਭੁੱਲਰ ਕਹਿ ਰਹੇ ਆ ਵੀ ਸੈਂਟਰ ਗਵਰਨਮੈਂਟ ਨੂੰ ਲੱਖ ਰੁਪਈਏ ਦਾ ਮੁਆਵਜ਼ਾ ਜਾਰੀ ਕਰੋ। ਸੈਂਟਰ ਗਵਰਨਮੈਂਟ ਲੱਖ ਰੁਪਈਆ ਹੀ ਜਾਰੀ ਕਰ ਦਿੰਦੀ ਆ, ਪੰਜਾਬ ਸਰਕਾਰ ਦੀ ਕੀ ਦੇਣਾ ਸਾਨੂੰ? ਸਾਨੂੰ ਇਹ ਦੱਸੋ ਵੀ ਤੁਹਾਡੀ ਸਾਨੂੰ ਕੀ ਦੇਣਾ? ਅਸੀਂ ਬਾਨਵੇਂ ਵਿਧਾਇਕ ਜਿਤਾ ਕੇ ਤੁਹਾਨੂੰ ਪੰਜਾਬ ਸਰਕਾਰ ਨੂੰ ਬਣਾਇਆ, ਐਡਾ ਵੱਡਾ ਲੋਕਾਂ ਨੇ ਫਤਵਾ ਦਿੱਤਾ ਆਮ ਆਦਮੀ ਪਾਰਟੀ ਨੂੰ, ਸਾਨੂੰ ਕੀ ਦੇਣਾ? ਜਦੋਂ ਤੁਹਾਡੀ ਸਰਕਾਰ ਬਣਨੀ ਸੀ ਉਦੋਂ ਸਾਡੇ ਨਾਲ ਵਾਅਦਾ ਇਹ ਸੀ ਵੀ ਕਿਤੇ ਵੀ ਆਫਤ ਆਉਂਦੀ ਆ, ਗਰਦੌਰੀਆਂ ਬਾਅਦ ਦੇ ਵਿੱਚ ਹੋਣਗੀਆਂ, ਬਾਅਦ ਦੇ ਵਿੱਚ ਉਸ ਚੀਜ਼ ਦਾ ਮਾਇਨਾ ਹੋਊਗਾ, ਪਹਿਲਾਂ ਤੁਹਾਨੂੰ ਇਮੀਡੀਏਟਲੀ ਫੰਡ ਰਿਲੀਵ ਕੀਤਾ ਜਾਊਗਾ। ਉਸ ਚੀਜ਼ ਦਾ ਸਾਨੂੰ ਅੱਜ ਅਸੀਂ ਭਗਵੰਤ ਮਾਨ ਸਾਹਿਬ ਨੂੰ, ਸਰਦਾਰ ਲਾਲਜੀਤ ਸਿੰਘ।